ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦਾ ਜਿਹੜਾ ਵਲੌਗ ਆ ਉਹ ਆਪਾਂ ਮੈਲਬੌਰਨ ਏਅਰਪੋਰਟ ਦਾ ਬਣਾ ਰਹੇ ਹਾਂ। ਸੋ ਮੈਲਬੌਰਨ ਏਅਰਪੋਰਟ ਤੋਂ ਕਿੱਥੋਂ ਕਿੱਥੇ ਫਲਾਈਟ ਜਾਂਦੀ ਹੈ ਤੇ ਕਿਹੜੇ ਕਿਹੜੇ ਕਿੰਨੇ ਟਰਮੀਨਲਸ, ਕਿਹੜੇ ਟਰਮੀਨਲਸ ਇੰਟਰਨੈਸ਼ਨਲ ਨੇ ਤੇ ਕਿਹੜੇ ਟਰਮੀਨਲਸ ਡੋਮੈਸਟਿਕ ਨੇ, ਉਹ ਸਾਰੇ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਮੈਲਬੌਰਨ ਏਅਰਪੋਰਟ ਆਸਟ੍ਰੇਲੀਆ ਦੇ ਏਅਰਪੋਰਟਾਂ 'ਚੋਂ ਸਭ ਤੋਂ ਜ਼ਿਆਦਾ ਵੱਡਾ ਮੰਨਿਆ ਗਿਆ ਤੇ ਜੇ ਆਪਾਂ ਇੱਥੋਂ ਦੇ ਰਸ਼ ਦੀ ਗੱਲ ਕਰੀਏ ਤੇ ਇੱਥੇ ਕਾਫੀ ਜ਼ਿਆਦਾ ਭੀੜ ਹੁੰਦੀ ਹਮੇਸ਼ਾ। ਆਲਮੋਸਟ ਹੀ ਹਰ ਵੀਕਐਂਡ ਤੇ ਜਾਂ ਵੀਕ ਡੇ 'ਚ ਇੰਨਾ ਰਸ਼ ਤਾਂ ਹੁੰਦਾ ਹੀ ਹੈ। ਤੇ ਕਾਫੀ ਜ਼ਿਆਦਾ ਗੇਟਸ ਨੇ ਜਿਹੜੇ ਏ ਤੋਂ ਲੈ ਕੇ G F K Y Z ਇੱਥੋਂ ਤੱਕ ਚੱਲ ਜਾਂਦੇ ਕਿਸੇ ਟਾਈਮ, ਤੇ ਆਲਮੋਸਟ ਸਾਰੇ ਹੀ ਭਰੇ ਹੁੰਦੇ ਨੇ ਹਮੇਸ਼ਾ। ਤੇ ਵੱਖਰੇ ਵੱਖਰੇ ਸ਼ਾਪਸ ਵੀ ਨੇ ਇੱਥੇ, ਤੁਸੀਂ ਆਪਣੇ ਸੁੱਖ ਸਹੂਲਤਾਂ ਵਾਸਤੇ ਸਾਰਾ ਕੁਝ ਬਾਏ ਕਰ ਸਕਦੇ ਹੋ। ਕਾਫੀ ਸ਼ਾਪਸ ਨੇ, ਇੱਧਰ ਮੈਕਡੀ ਹੈਗਾ। ਬਾਹਰ ਦੇ ਏਅਰਪੋਰਟਾਂ ਦੀ ਆਪਾਂ ਗੱਲ ਕਰੀਏ ਤੇ ਜਿੱਦਾਂ ਆਪਾਂ ਨੂੰ ਇੰਡੀਆ ਦੇ ਏਅਰਪੋਰਟ 'ਚ ਆਲਮੋਸਟ ਚੀਜ਼ਾਂ ਜਿਹੜੀਆਂ ਵਾ ਮਹਿੰਗੀਆਂ ਮਿਲਦੀਆਂ ਵਾ, ਪਰ ਇੱਥੇ ਜੋ ਰੇਟ ਬਾਜ਼ਾਰ 'ਚ ਚੱਲਦਾ, ਜੋ ਮੈਕਡੀ ਦਾ ਰੇਟ ਸਾਰੇ ਕਿਤੇ ਹੋਊਗਾ ਉਹੀ ਇੱਥੇ ਹੋਊਗਾ। ਇਹ ਓਵਰ ਚਾਰਜ ਨਹੀਂ ਕਰਦੇ ਆਪਾਂ ਨੂੰ, ਇਹ ਇੱਥੋਂ ਦੀ ਸਿਫਤ ਹੈਗੀ ਹੈ। ਇਹ ਇੱਥੇ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ, ਇੱਥੇ ਤੁਸੀਂ ਬਸ ਆਪਣਾ ਚੈੱਕ ਇਨ ਵਗੈਰਾ ਕਰਕੇ, ਵੇਟ ਕਰਕੇ ਤੇ ਤੁਸੀਂ ਇਹਨਾਂ ਇਹਨਾਂ ਮਸ਼ੀਨਾਂ 'ਚ ਆਪਣਾ ਲਗੇਜ ਭੇਜ ਸਕਦੇ ਹੋ। ਤੁਹਾਨੂੰ ਬੈਗ ਡ੍ਰੌਪ ਕਰਨਾ ਬਸ, ਤੁਹਾਨੂੰ ਪ੍ਰਿੰਟ ਹੋ ਕੇ ਤੁਹਾਡੇ ਬੋਰਡਿੰਗ ਪਾਸ ਆ ਜਾਣਗੇ। ਮੋਸਟਲੀ ਤਾਂ ਮੋਬਾਈਲ 'ਚ ਹੀ ਆ ਜਾਂਦੇ ਨੇ, ਪਰ ਜਿਨ੍ਹਾਂ ਨੇ ਉੱਦਾਂ ਪ੍ਰਿੰਟ ਕਰਨੇ ਉੱਦਾਂ ਵੀ ਕਰਾ ਸਕਦੇ। ਮੈਲਬੌਰਨ ਏਅਰਪੋਰਟ ਦੇ ਤਿੰਨ ਟਰਮੀਨਲ ਨੇ, terminal one, to ਤੇ ਥ੍ਰੀ ਜਿਹੜੇ ਇੰਟਰਨੈਸ਼ਨਲ ਹੀ ਨੇ, ਤੇ ਬਾਕੀ ਟਰਮੀਨਲ terminal four ਜਿੱਥੋਂ ਸਿਰਫ ਲੋਕਲ ਫਲਾਈਟਸ ਹੀ ਜਾਂਦੀਆਂ ਨੇ, ਉਹ ਮੰਨ ਲਓ ਆਸਟ੍ਰੇਲੀਆ ਦੇ ਲੋਕਲ ਡੋਮੈਸਟਿਕ ਏਅਰਪੋਰਟਾਂ 'ਚ। ਤੇ ਏਅਰ ਏਸ਼ੀਆ ਤੇ ਸਕੂਟ ਸਭ ਤੋਂ ਜ਼ਿਆਦਾ ਲੋਕੀ ਜਾਂਦੇ ਨੇ। ਜਿਹੜਾ ਸਕੂਟ ਦੀ ਫਲਾਈਟ ਹੈ, ਇਹਦੇ 'ਚ ਕਾਫੀ ਜ਼ਿਆਦਾ ਅੱਜ ਰਸ਼ ਹੈਗਾ। ਇੱਧਰੋਂ ਸਾਰੇ ਆਉਣ ਵਾਲੇ ਨੇ, ਇਹ ਡਿਪਾਰਚਰ ਵਾਲੇ ਨੇ, ਤੇ ਗਰਾਊਂਡ ਫਲੋਰ ਤੇ ਜਿਹੜੇ ਸਾਰੇ ਅਰਾਈਵਲਸ ਹੁੰਦੇ ਨੇ। ਇਹ ਨਾਈਟ ਦਾ ਵਿਊ ਹੈ, ਤੁਸੀਂ ਦੇਖ ਚੈੱਕ ਕਰ ਸਕਦੇ ਕਿ ਕਿੰਨਾ ਜ਼ਿਆਦਾ ਬਿਜ਼ੀ ਹੁੰਦਾ ਇਹ ਨਾਈਟ ਨੂੰ ਵੀ। ਇਹ ਸਾਰੀਆਂ ਉਬਰ ਟੈਕਸੀ ਦੀ ਪਿਕਅਪ ਜਿਹੜੀ ਇੱਥੋਂ ਹੁੰਦੀ ਸਾਰੀ।
ਇਹ ਦੇਖੋ, ਟੈਕਸੀਆਂ ਯੈਲੋ ਕੈਬਸ ਜਾ ਰਹੀਆਂ ਤੇ ਇੱਧਰ ਪ੍ਰਾਈਵੇਟ ਜਿੰਨੇ ਪਿਕਅਪ ਕਰਨ ਆਉਣਾ ਉੱਥੇ ਆ ਜਾਂਦੇ। ਇੱਕ ਵਨ ਮਿੰਟ ਪਿਕਅਪ ਹੈ, ਉਹ ਆ ਜਾਂਦੇ ਨੇ, ਬੱਸਿਸ ਆ ਜਾਂਦੀਆਂ ਤੇ ਇੱਥੇ ਹੋਟਲ ਵੀ ਨਾਲ ਹੀ ਹੈ, ਜੇ ਤੁਸੀਂ ਸਟੇ ਕਰਨਾ ਤੁਸੀਂ ਕਰ ਸਕਦੇ ਹੋ। ਇੱਦਾਂ ਟੈਕਸੀ ਪਿਕਅਪ ਕਰਕੇ ਜਾਂਦੇ ਤੇ ਇਹ ਸਾਰੇ ਟਰਮੀਨਲਸ ਉੱਥੋਂ ਤੱਕ ਜਾਂਦੇ ਨੇ ਤੇ ਥੱਲੇ ਸਾਰੇ ਅਰਾਈਵਲਸ ਨੇ। ਹੁਣ ਲੋਕੀ ਆਪਣੇ ਫੈਮਿਲੀ ਮੈਂਬਰਸ ਨੂੰ ਛੱਡ ਕੇ ਤੇ ਵਾਪਸ ਆ ਰਹੇ ਨੇ। ਆਪਾਂ ਵੀ ਹੁਣ ਆਪਣੀ ਗੱਡੀ ਵੱਲ ਪਾਰਕਿੰਗ ਲਈ ਵਧਦੇ ਹਾਂ ਤੇ ਵਰਜਨ ਆਸਟ੍ਰੇਲੀਆ ਦਾ ਇੱਥੇ ਟਰਮੀਨਲ ਹੈਗਾ। ਮੈਲਬਰਨ ਦਾ ਏਅਰਪੋਰਟ ਕਾਫੀ ਵੱਡਾ, ਇਸ ਕਰਕੇ ਇੱਕ ਪਾਸੇ ਦਾ ਪ੍ਰੋਪਰ ਪਾਰਕਿੰਗ ਆ ਤੇ ਇੱਕ ਪਾਸੇ ਸਾਰੇ ਟਰਮੀਨਲਸ ਨੇ। ਜਿਹੜੀ ਕਾਰ ਪਾਰਕ ਕੀਤੀ ਆ ਉਹ ਆਪਾਂ ਲੈਵਲ ਵਨ ਤੇ ਕੀਤੀ ਆ ਤੇ ਆਪਾਂ ਇੱਧਰੋਂ ਦੀ ਹੁੰਦੇ ਹੋਏ ਹੁਣ ਲੈਵਲ ਵਨ ਤੇ ਜਾਵਾਂਗੇ। ਤੋ ਇਹ ਸਾਰੀ ਸਾਰੀ ਪਾਰਕਿੰਗ ਮੈਲਬਰਨ ਏਅਰਪੋਰਟ ਦੇ ਅੰਡਰ ਹੀ ਹੈ। ਜਿੱਥੋਂ ਤੱਕ ਮੈਨੂੰ ਅੰਦਾਜ਼ਾ, ਇੱਕ ਟਾਈਮ ਤੇ ਪੰਜਾਹ ਹਜ਼ਾਰ ਤੱਕ ਗੱਡੀ ਪਾਰਕ ਹੋ ਜਾਂਦੀ ਹੈ, ਇੰਨੀ ਕਪੈਸਿਟੀ ਰੱਖਦਾ ਇਹ ਮੈਲਬਰਨ ਏਅਰਪੋਰਟ। ਤੇ ਉਹਦੇ 'ਚ ਬਾਕੀ ਬੱਸਿਸ ਲਾ ਲਓ, ਪਬਲਿਕ ਟਰਾਂਸਪੋਰਟ, ਟੈਕਸੀਆਂ ਲਾ ਲਓ। ਟੈਕਸੀਆਂ ਦਾ ਤਾਂ ਇੱਕ ਵੱਖਰਾ ਹੀ ਹਿਸਾਬ ਕਿਤਾਬ ਹੈਗਾ ਇੱਥੇ। ਜਿਹੜੀਆਂ ਟੈਕਸੀਆਂ ਵਾ ਉਹ ਰੈਂਕ ਦੋ ਬਣੇ ਨੇ, ਇੱਕ ਵੱਡਾ ਰੈਂਕ, ਇੱਕ ਛੋਟਾ ਰੈਂਕ, ਤੇ ਉੱਥੇ ਸਾਰੀਆਂ ਟੈਕਸੀਆਂ ਤੇ ਰਾਈਡ ਸ਼ੇਅਰਸ ਵਗੈਰਾ ਲੱਗਦੀਆਂ। ਦੋ ਹਿੱਸਿਆਂ 'ਚ ਕਾਰ ਪਾਰਕ ਵੰਡਿਆ ਹੋਇਆ, ਇੱਕ ਹਿੱਸਾ ਇੱਧਰ ਹੈ ਤੇ ਇੱਕ ਹਿੱਸਾ ਇਹ ਹੈ। ਜਿਹਨੇ ਪ੍ਰੀਮੀਅਮ ਪੇ ਕਰਨਾ ਹੈ ਉਹ ਇੱਧਰ ਹੈ ਤੇ ਜਿਹਨੇ ਨਾਰਮਲ ਪਾਰਕਿੰਗ ਪੇ ਕਰਨਾ ਉਹ ਉਹ ਇੱਧਰ ਹੈ। ਪ੍ਰੀਮੀਅਮ ਤਾਂ ਚਲੋ ਜ਼ਿਆਦਾ ਹੈਗਾ ਹੀ ਹੈਗਾ, ਪਰ ਜਿਹੜੇ ਨਾਰਮਲ ਰੇਟਸ ਨੇ ਉਹ ਵੀ ਕਾ ਕਾਫੀ ਜ਼ਿਆਦਾ ਨੇ। ਸੋ ਦੇਖਦੇ ਹਾਂ ਆਪਾਂ, ਆਲਮੋਸਟ ਇੱਕ ਘੰਟੇ ਤੋਂ ਉੱਪਰ ਹੋ ਗਿਆ ਤੇ ਕਿੰਨਾ ਆਪਾਂ ਨੂੰ ਚਾਰਜ ਹੋਇਆ। ਸੋ ਇਹ ਮਸ਼ੀਨ ਲੱਗੀ ਹੋਈ ਹੈ, ਟਿਕਟ ਮਸ਼ੀਨ। ਜਿਹੜੇ ਤੁਸੀਂ ਐਂਟਰੀ ਤੇ ਟਿਕਟ ਕੱਢੀ ਆ ਉਹ ਤੁਸੀਂ ਇੱਥੇ ਇਨਸਰਟ ਕਰਕੇ ਤੇ ਆਪਣਾ ਪੇ ਕਰ ਸਕਦੇ ਹੋ, ਜਿੰਨਾ ਵੀ ਤੁਹਾਡਾ ਪਾਰਕਿੰਗ ਦਾ ਬਣਿਆ ਹੋਊਗਾ। ਤੇ ਇੱਥੇ ਸਾਰੀ ਕਾਰ ਇਨਫੋਰਮੇਸ਼ਨ ਦੇ ਲਈ ਐਲ ਈ ਡੀ ਲੱਗੀ ਹੋਈ ਹੈ, ਤੁਸੀਂ ਇੱਥੋਂ ਦੇਖ ਸਕਦੇ ਕਾਰ ਇਨਫੋਰਮੇਸ਼ਨ, ਕਿੱਥੇ ਕਿਹੜੀ ਗੱਡੀ ਪਾਰਕ ਹੋਣੀ। ਸੋ ਉਨੀ ਦੇਰ ਆਪਾਂ ਆਪਣੀ ਲਿਫਟ ਦੀ ਵੇਟ ਕਰ ਰਹੇ। ਲਿਫਟ ਹਾਲੇ ਸਿਕਸਥ ਫਲੋਰ ਤੇ ਆ ਤੇ ਲਿਫਟ ਹੁਣ ਆ ਹੀ ਰਹੀ ਹੋਣੀ ਥੱਲੇ। ਤੇ ਉਨੀ ਦੇਰ ਤੁਹਾਨੂੰ ਇਹ ਸਾਰਾ ਆਪਾਂ ਵਿਊ ਦਰਸ਼ਨ ਕਰਾਤੇ। ਸੋ ਲਿਫਟ ਚੋਂ ਬਾਹਰ ਆ ਕੇ ਹੁਣ ਆਪਾਂ ਆਪਣੀ ਕਾਰ ਵੱਲ ਜਾ ਰਹੇ ਹਾਂ। ਕਾਰ ਪਾਰਕਿੰਗ ਇੰਨੀ ਵੱਡੀ ਆ ਕਿ ਕਿਸੇ ਵੇਲੇ ਆਪਾਂ ਨੂੰ ਕਾਰ ਹੀ ਨਹੀਂ ਲੱਭਦੀ। ਸੋ ਹਮੇਸ਼ਾ ਮੈਂ ਜਦੋਂ ਵੀ ਕਾਰ ਲਾਉਂਦਾ, ਮੋਸਟ ਆਫ the time ਤੇ ਭੁੱਲ ਹੀ ਜਾਂਦਾ ਕਿੱਥੇ ਲਾਈ। ਸੋ ਆਪਾਂ ਹੁਣ ਜਿੱਦਾਂ ਦੇ ਪਿੱਛੇ ਕੇ ਨਜ਼ਰ ਆ ਰਿਹਾ, ਉੱਦਾਂ ਮੈਂ ਫੋਟੋ ਖਿੱਚ ਕੇ ਰੱਖ ਲੈਂਦਾ ਉਹਨਾਂ ਦੇ ਕਿੱਥੇ ਲਾਈ ਆ, ਕਿਉਂਕਿ ਲੈਵਲ ਵਨ ਟੂ ਤੇ ਵੀ ਕੇ ਏ ਐਮ ਸਾਰਾ ਕੁਝ ਹੁੰਦਾ, ਇਸ ਕਰਕੇ ਮੋਸਟਲੀ ਭੁੱਲ ਜਾਈਦਾ।
ਸੋ ਯਾਦ ਰੱਖਣ ਦਾ ਇੱਕੋ ਤਰੀਕਾ, ਜਾਂ ਤਾਂ ਫੋਟੋ ਖਿੱਚ ਲਓ ਕਿੱਥੇ ਗੱਡੀ ਲਾਈ, ਜਾਂ ਨੰਬਰ ਨੋਟ ਕਰ ਲਓ। ਆਪਣੀ ਇੱਥੇ ਲੱਗੀ। ਇੱਥੋਂ ਦਾ ਵੀ ਇੱਧਰ ਵੀ ਜਿਹੜਾ ਵਿਊ, ਇੱਧਰ ਵੀ ਕਾਫੀ ਜ਼ਿਆਦਾ ਪਾਰਕਿੰਗ ਹੈਗੀ ਹੈ ਤੇ ਇੱਧਰ ਸਾਰਾ ਰੋਡ ਹੈ, ਇੱਧਰੋਂ ਕਾਰਸ ਲੰਘ ਰਹੀਆਂ। ਇੱਧਰ ਮੇਨ ਐਂਟਰੈਂਸ ਆ, ਸਾਹਮਣੇ ਮੈਕਡੀ ਹੈ, ਖਾਣ ਪੀਣ ਦਾ ਸਾਰਾ ਸਮਾਨ ਲਾਗੇ ਲਾਗੇ ਹੀ ਹੈ। ਇਹ ਉਹੀ ਪਾਰਕ ਰਾਇਲ ਹੋਟਲ। ਤੇ ਰਾਤ ਦਾ ਟਾਈਮ ਹੋ ਗਿਆ ਜੀ ਇਸ ਟਾਈਮ ਅਰਾਊਂਡ ਅੱਠ, ਸਾਢੇ ਅੱਠ, ਸਾਢੇ ਕੁ ਅੱਠ ਵਜੇ ਨੇ ਤੇ ਆਪਾਂ ਬਸ ਘਰਦਿਆਂ ਨੂੰ ਡ੍ਰੌਪ ਕਰਕੇ ਹੁਣ ਜਾ ਰਹੇ ਹਾਂ। ਕਾਰ ਪਾਰਕਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਹੈ। ਇੱਦਾਂ ਦੀ ਇੱਦਾਂ ਦੇ ਤਿੰਨ ਫਲੋਰ ਨੇ, ਉੱਪਰ ਥੱਲੇ ਇੱਕ ਗਰਾਊਂਡ ਫਲੋਰ ਹੈ ਤੇ ਉਧਰ ਵੀ ਪਾਰਕਿੰਗ ਹੈ, ਉਸ ਤੋਂ ਉਧਰ ਵੀ ਪਾਰਕਿੰਗ ਹੈ। ਉਧਰ ਜਿਹੜਾ ਟਰਮੀਨਲ ਫੋਰ ਦੀ ਪਾਰਕਿੰਗ ਵੱਖਰੀ ਹੈ। ਸੋ ਪਾ ਲਾ ਕੇ ਦੇਖਿਆ ਜਾਵੇ ਤੇ ਪਾਰਕਿੰਗ ਤਾਂ ਬਹੁਤ ਜ਼ਿਆਦਾ ਹੈਗੀ ਮੈਲਬੌਰਨ ਏਅਰਪੋਰਟ ਦੀ। ਤੇ ਬਾਕੀ ਹੋਰ ਇਨਫੋਰਮੇਸ਼ਨ ਆਪਾਂ ਤੁਹਾਨੂੰ ਅੱਗੇ ਦਵਾਂਗੇ ਤੇ ਜੁੜੇ ਰਹੋ ਸਾਡੇ ਇਸ ਵਲੌਗ 'ਚ। ਤੇ ਜਿਹੜੇ ਤੁਸੀਂ ਆ ਰੈੱਡ ਦੇਖ ਰਹੇ ਹੋ, ਇਹਦਾ ਮਤਲਬ ਹੈ ਕਿ ਇੱਥੇ ਪਾਰਕਿੰਗ ਫੁੱਲ ਹੈਗੀ ਆ ਤੇ ਬਾਕੀ ਜਿਹੜਾ ਇੱਕ ਸੌ ਇੱਕ ਹਜ਼ਾਰ ਤਿੰਨ ਦਾ ਗ੍ਰੀਨ ਦੇ ਨਿਸ਼ਾਨ ਆ ਰਹੇ ਨੇ, ਉਹ ਤੁਹਾਨੂੰ ਇੱਧਰ ਵਿਖਾਣ ਇੱਥੇ ਪਤਾ ਲੱਗਦਾ ਕਿ ਜੇ ਜਿੱਥੇ ਜਿੱਥੇ ਰੈੱਡ ਹੈਗੇ ਨੇ, ਕੁਛ ਤਾਂ ਇਹਨਾਂ ਚੋਂ ਖਰਾਬ ਹੋਣਗੇ, ਪਰ ਕੁਛ ਜਿਹੜੀ ਪਾਰਕਿੰਗ ਅਵੇਲੇਬਲ ਹੈ ਉਹਦਾ ਤਾਂ ਪਤਾ ਲੱਗਦਾ। ਇੱਥੇ ਮੋਸਟ ਸਾਰੀਆਂ ਗ੍ਰੀਨ ਨੇ ਤੇ ਪਾਰਕਿੰਗ ਸਾਰਿਆਂ 'ਚ ਲੱਗੀ ਹੋਈ ਹੈ, ਪਰ ਨਾਲ ਹੀ ਮੀਟਰ ਲੱਗਿਆ ਹੁੰਦਾ ਕਿ ਤੁਸੀਂ ਇੱਥੇ ਹੁਣ ਜਿੱਦਾਂ ਜੇ ਤੁਹਾਡੇ ਕੋਲ ਕਾਰਡ ਨਹੀਂ ਹੈਗਾ ਜਾਂ ਹੈਗਾ ਵੀ ਹੈ, ਤੁਸੀਂ ਜੇ ਟਿਕਟ ਲੈਣੀ ਟਿਕਟ ਲੈ ਸਕਦੇ, ਨਹੀਂ ਲੈਣੀ ਤਾਂ ਤੁਸੀਂ ਸਿੱਧਾ ਬੂਮ ਗੇਟ ਥਾਣੀ ਆਪਣਾ ਮੋਬਾਈਲ ਦਾ ਟੈਪ ਕਰਕੇ ਉਹਦੇ ਚੋਂ ਕਾਰਡ ਦੇ ਸਿੱਧੇ ਕੱਟੇ ਜਾਂਦੇ ਨੇ ਪੈਸੇ। ਤੁਹਾਨੂੰ ਵੱਖਰੀ ਟਿਕਟ ਕਢਾ ਕੇ ਮਸ਼ੀਨ ਤੇ ਜਾਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਤੁਸੀਂ ਸਿੱਧਾ ਕਢਾ ਪੇ ਕਰ ਸਕਦੇ ਹੋ। ਤੇ ਆਪਾਂ ਨੂੰ ਆਲਮੋਸਟ ਆਲਮੋਸਟ ਬੱਤੀ ਡਾਲਰ ਪਏ ਨੇ ਤੇ ਉਨੱਤੀ ਪੁਆਇੰਟ ਅਠੱਤੀ ਤੇ ਟਾਈਮ ਆਪਾਂ ਨੂੰ ਆਲਮੋਸਟ ਘੰਟੇ ਤੋਂ ਉੱਪਰ ਹੋ ਗਿਆ। ਹੁਣ ਜਿੱਦਾਂ ਰਾਤ ਦੀ ਪਾਰਕਿੰਗ ਥੋੜ੍ਹੀ ਸਸਤੀ ਹੈ ਤੇ ਦਿਨ ਦੀ ਪਾਰਕਿੰਗ ਮਹਿੰਗੀ ਹੁੰਦੀ ਹੈ। ਸੋ ਇਦਾਂ ਹੀ ਆ ਸਿਸਟਮ ਇੱਥੋਂ ਦਾ ਕਿ ਪਾਰਕਿੰਗ ਦੇ ਪੈਸੇ ਪਾਰਕਿੰਗ ਤੋਂ ਹੀ ਖੱਟ ਰਹੇ ਨੇ ਅਗਲੇ, ਪਾਰਕਿੰਗ ਦਾ ਹੀ ਪੈਸੇ ਜ਼ਿਆਦਾ ਹੈ। ਠੀਕ ਹੈ ਜੀ, ਚਲੋ ਇਹ ਸੀ ਸਾਡਾ ਅੱਜ ਦਾ ਮੈਲਬੌਰਨ ਏਅਰਪੋਰਟ ਦਾ ਵਲੌਗ ਤੇ ਹੋਰ ਨਵੇਂ ਨਵੇਂ ਵਲੌਗਸ ਨਾਲ ਤੁਹਾਨੂੰ ਆਪਾਂ ਮਿਲਦੇ ਰਹਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਇਹ ਸੀਗੇ ਅੱਜ ਦਾ ਵਲੌਗ ਮੈਲਬੌਰਨ ਏਅਰਪੋਰਟ ਤੇ, ਤੇ ਅਗਲੇ ਵਲੌਗਸ ਨਾਲ ਤੁਹਾਨੂੰ ਆਪਾਂ ਰੂਬਰੂ ਹੋਵਾਂਗੇ ਫੇਰ। ਤਦ ਤੱਕ ਲਈ ਸੋ ਸਾਨੂੰ ਦਿਓ ਇਜਾਜ਼ਤ। Thank you so much, ਰੱਬ ਰਾਖਾ।